ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਸੋ ਅੱਜ ਫੇਰ ਆਪਾਂ ਗੱਲ ਕਰਾਂਗੇ ਕੁਦਰਤੀ ਖੇਤੀ ਦੀ ਜਾਂ ਆਰਗੈਨਿਕ ਖੇਤੀ ਦੀ। ਸੋ ਅੱਜ ਫੇਰ ਮੇਰੇ ਨਾਲ ਨੇ ਸਾਡੇ ਚਾਚਾ ਜਸਵੀਰ ਸਿੰਘ ਜੀ ਜੱਸੀ ਜਵੰਦਾ, ਜਿਨ੍ਹਾਂ ਦੇ ਖੇਤ ਦੇ ਆਪਾਂ ਜਮਾਂ ਸਾਹਮਣੇ ਖੜੇ ਆ, ਪਿੱਛੇ ਇਹਨਾਂ ਦਾ ਖੇਤ ਹੈ। ਸੋ ਦੋਸਤੋ, ਇਹਨਾਂ ਨੇ ਇਸ ਵਾਰ ਜਿਹੜੀ ਜੀਰੀ ਦੀ ਫਸਲ ਹੈ ਉਹ ਬੀਜੀ ਹੈ, ਉਹਦੇ ਵਿੱਚ ਹਾਲੇ ਤੱਕ ਕੋਈ ਵੀ ਰੇਹ ਜਾਂ ਸਪਰੇਅ ਨਹੀਂ ਕੀਤੀ। ਪਰ ਫਸਲ ਜੇ ਤੁਸੀਂ ਦੇਖੋ, ਅਸੀਂ ਪਿੰਡ ਟਿੱਬੇ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ, ਉਹਨਾਂ ਦੇ ਖੇਤ ਦੇ ਬਿਲਕੁਲ ਅੱਗੇ ਖੜੇ ਆ। ਨਾਲ ਦੀ ਰੋਡ ਜਾਂਦੀ ਹੈ ਤੇ ਰੋਡ ਦੇ ਨਾਲ ਵੀ ਵਾਹਣ ਲੱਗਦਾ ਹੈ। ਮਨਾਲ ਵਾਲੇ ਰੋਡ ਦੇ ਉੱਤੇ ਇਹਨਾਂ ਦਾ ਜਿਹੜਾ ਖੇਤ ਹੈ, ਇਹਨਾਂ ਨੇ 3 ਕਿੱਲੇ ਜਿਹੜੀ ਕਾਸ਼ਤ ਕੀਤੀ ਆ। ਆਜੋ ਗੱਲ ਕਰਦੇ ਆ ਚਾਚਾ ਜੀ ਨਾਲ। ਹੋਰ ਵੀ ਚਾਚਾ, ਕਿਵੇਂ ਆ?
ਠੀਕ ਠਾਕ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਚਾਚਾ, ਕਿਵੇਂ ਆ ਫਿਰ? ਕਿਵੇਂ ਆ? ਫਸਲ ਤਾਂ ਬੋਲਦੀ ਆ ਆਪਣੇ ਵਾਲੀ।
ਬਾਗੋ ਬਾਗ।
ਹੈਂ? ਕੀ ਕੀ ਕਰਿਆ ਐਤਕੀਂ ਫਿਰ? ਚਲੋ ਆਪਾਂ ਯੂਰੀਆ ਤਾਂ ਨਹੀਂ ਪਾਇਆ, ਹੋਰ ਵੀ ਕੋਈ ਹਨਾ ਸਪਰੇਅ ਨਹੀਂ ਕਰੀ, ਪਰ ਕੀ ਕੀ ਚੀਜ਼ਾਂ ਪਾਈਆਂ ਹੋਰ ਕਿਸਾਨਾਂ ਨੂੰ ਦੱਸਣ ਦੇ ਲਈ?
ਇਹਦੇ 'ਚ ਆਪਾਂ ਮੁਰਗੀ ਡੀਕੰਪੋਜ਼ ਆਉਂਦਾ, ਉਹ ਪਾਇਆ ਇੱਕ, ਦੇਸੀ ਖਾਦ।
ਠੀਕ ਹੈ।
ਤੇ ਇੱਕ ਆਪਣੇ ਬਾਇਓ ਆਰਕ ਖਾਦ ਵਾਲਿਆਂ ਦੇ ਜਿਹੜੇ ਬਰਨਾਲੇ ਵਾਲੇ ਨੇ, ਉਹਨਾਂ ਦਾ ਸਮਾਨ ਵੀ ਯੂਜ਼ ਕਰਿਆ।
ਠੀਕ ਹੈ।
ਤੇ ਬਾਕੀ ਪਹਿਲਾਂ ਤਾਂ ਆਪਾਂ ਆਪ ਤਿਆਰ ਕਰਨ ਲੱਗੇ ਤੇ ਉਧਰ ਬਣਾਇਆ ਸੀ ਜੁਗਾੜ ਸਾਰਾ।
ਠੀਕ ਹੈ।
ਉਹਦੇ ਮਿਹਨਤ ਬਾਹਲੀ ਆਉਂਦੀ ਸੀ।
ਠੀਕ ਹੈ।
ਤੇ ਹੁਣ ਮੰਨ ਇਹਦੇ 'ਚ ਆਪਾਂ ਹੋਰ ਕੋਈ ਜਿਹੜੇ ਕੈਮੀਕਲ ਨੇ ਉਹ ਬੰਦ ਕਰਤੇ।
ਉਹ ਬੰਦ ਕਰ। ਐਤਕੀਂ ਤੂੰ ਕਹਿੰਦਾ ਸੀ ਵੀ ਹਾਂ, ਐਤਕੀਂ ਆਪਾਂ ਨੂੰ ਕਮੈਂਟ ਵੀ ਆਏ ਤੇ ਪਿਛਲੀ ਵੀਡੀਓ ਤੇ ਵੀ ਵੀਰੇ ਤੁਸੀਂ ਸਬਜ਼ੀਆਂ ਬੀਜਦੇ ਹੋ, ਕੀ ਵਿਚਾਰ ਆ ਸਬਜ਼ੀਆਂ ਬਾਰੇ ਅਗਲੇ ਸਾਲ?
ਸਬਜ਼ੀਆਂ ਐ ਆਪਾਂ ਇਕੱਲੇ ਜਾਣੇ ਆ।
ਠੀਕ ਹੈ।
ਉਹਦੇ ਤੇ ਮਿਹਨਤ ਜ਼ਿਆਦੇ ਪੈਂਦੀ ਆ, ਫਿਰ ਬਾਅਦ ਚ ਔਖਾ ਹੁੰਦਾ। ਉਹ ਤਾਂ ਇੱਕ ਬੰਦਾ ਤਾਂ ਉਹਦੇ ਤੇ ਸਬਜ਼ੀ ਤੇ ਪੱਕਾ ਹੀ ਚਾਹੀਦਾ।
ਫਿਰ ਇੱਕ ਬੰਦਾ ਤੂੰ ਹੈਗਾ ਸਬਜ਼ੀ ਤੇ ਪੱਕਾ ਲੱਗ ਜਾ, ਲੋਕ ਕਹਿੰਦੇ ਨੇ ਵੀ ਸਬਜ਼ੀਆਂ ਬੀਜੋ ਤਾਂ ਆਪਾਂ ਨੂੰ ਹੱਕ ਤਾਂ ਬਣਦਾ ਹੀ ਆ।
ਚਲੋ ਦੇਖ ਲਾਂਗੇ ਕੋਸ਼ਿਸ਼ ਕਰਕੇ, ਪਰ ਉਹ ਜ਼ਿਆਦੇ ਥੋੜਾ ਜਿਹਾ ਔਖਾ ਕੰਮ, ਜਿਹੜੇ ਕੰਮ ਨਾ ਪਏ ਹੋਈਏ ਉਸ ਤਾਂ ਐ ਵੀ ਹੁੰਦਾ ਵੀ ਆਪਾਂ ਇਹ ਲਾਈਨ 'ਚ ਪਏ ਵੀ ਨਹੀਂ ਪਹਿਲਾਂ ਤੋਂ।
ਤੈਂ ਇਹੋ ਜਿਹਾ ਕੋਈ ਕੰਮ ਛੱਡਿਆ ਹੀ ਨਹੀਂ ਜਿਹੜਾ ਨਾ ਕੀਤਾ ਹੋਵੇ।
ਨਹੀਂ, ਖੈਰ ਸਬਜ਼ੀ ਵਾਲਾ ਨਹੀਂ ਕਰਿਆ ਅਜੇ ਤੱਕ।
ਫਿਰ ਉਹ ਵੀ ਐਤਕੀਂ ਕਰਾਂਗੇ।
ਬਾਕੀ ਹੋਰ ਤਾਂ ਤੇਰੀ ਗੱਲ ਸਹੀ ਹੈ, ਤਕਰੀਬਨ ਸਾਰੇ ਹੀ ਜਾਣਦੇ ਨੇ ਆਪਣੇ ਵੀ ਆਪਾਂ ਕੋਈ ਕੰਮ ਛੱਡਿਆ ਨਹੀਂ, ਪਰ ਇੱਕ ਸਬਜ਼ੀ ਵਾਲਾ ਨਹੀਂ ਹਜੇ
ਆਹ ਫਸਲ ਦਿਖਾ ਦੇ ਕੰਨ ਉਰੇ ਆ ਜਾ। ਆਹ ਦੇਖੋ ਵੀਰੇ, ਆਹ ਫਸਲ ਹੈ, ਧੁਰ ਨੂੰ ਖੜੀ ਹੈ ਤੇ ਦੇਖੋ ਕਿੰਨੀ ਸੋਹਣੀ ਫਸਲ ਹੈ। ਆਹ ਇਹਨਾਂ ਵਾਲਾ ਖੇਤ ਹੈ, ਆਹ ਜਿਹੜਾ 3 ਕਿੱਲਿਆਂ 'ਚ ਇਹਨਾਂ ਨੇ ਬਿਨਾਂ ਰੇਹ ਸਪਰੇਅ ਤੋਂ ਕਾਸ਼ਤ ਕੀਤੀ। ਆਹ ਨਾਲ ਦੂਜੀ ਫਸਲ ਹੈ, ਆਹ ਦੇਖੋ, ਇਹਦੇ ਉੱਤੇ ਰੇਹ ਤੇ ਸਪਰੇਅ ਕੀਤੀ ਹੋਈ ਆ ਵੀਰੇ, ਆਹ ਵਾਲੀ ਫਸਲ ਦੇ ਉੱਤੇ ਜਿਹੜੀ ਆਹ ਆ ਗਈ।
ਇਹ ਹੈ ਵੀ ਪੂਸਾ 44।
ਇਹ ਪੂਸਾ 44 ਹੈ।
ਇਹ ਵਾਹਣ ਵੀ ਜਿੰਨੀ ਕੁ ਉੱਚੀ ਹੈ ਓਨਾ ਵਾਹਣ ਵੀ ਆਪਣੇ ਵਾਹਣ ਨਾਲੋਂ ਉੱਚਾ ਇਹ।
ਹਾਂ, ਇਹ ਤਾਂ ਫਰਕ ਇਹ ਦੇਖੋ ਵੀਰੇ, ਧੁਰ ਤੱਕ ਕਿੰਨੀ ਸੋਹਣੀ ਨਿਸਰੀ ਹੋਈ ਹੈ ਤੇ ਕਿੰਨੀ ਸੋਹਣੀ ਇਹਨੂੰ ਫਲ ਹੈ ਚਾਚਾ।
ਆਪਣਾ ਵਾਹਣ ਵੀ ਨੀਵਾਂ। ਬਿਲਕੁਲ, ਇਹ ਸਾਰੇ ਖੇਤ ਦੇ ਵਿੱਚ ਤੁਹਾਨੂੰ ਉਹ ਵੀ ਸੜਕ ਵਾਲੀ ਸਾਈਡ ਜਾ ਕੇ ਸੁੱਕੀ ਬੱਲੀ ਜਿਹੜੀ ਆਪਾਂ ਗੋਹ ਵਾਲੀ ਕਹਿ ਦਿੰਦੇ ਵੀ ਨਿਕਲੀ ਹੈ, ਉਹ 5 ਤੋਂ 10 ਜਾਂ 20 ਬੱਲੀਆਂ ਹੋ ਸਕਦੀਆਂ, ਮੰਨ ਲਾਂਗੇ ਆਪਾਂ, ਪਰ ਨਹੀਂ ਕੋਈ ਵੀ ਆ ਸਾਰਾ ਦਾਣਾ ਦਾਣਾ ਕੱਲਾ ਕੱਲਾ ਜਮਾ ਪੂਰਾ ਪੁਣਿਆ ਪਿਆ। ਨਹੀਂ ਆ ਸਿਰੇ ਵਾਲੇ ਤਕਰੀਬਨ ਫੋਕੇ ਹੁੰਦੇ ਨੇ ਅੱਗੇ ਕਈ ਵਾਰ, ਇਹਨਾਂ 'ਚ ਵੀ ਗਿਰੂਗਾ ਦਾਣੇ ਸਾਰਿਆਂ 'ਚ। ਪੱਕ ਚੁੱਕਿਆ ਦਾਣਾ ਪੂਰਾ।
ਇਹ 'ਚ ਵੀ ਗਿਰੂ ਬਣਿਆ ਵਾ ਸਿਰੇ ਵਾਲਿਆਂ 'ਚ।
ਫਿਰ ਦੇਖੋ ਦੋਸਤੋ ਹਨਾ, ਆਪਾਂ ਕਹਿ ਦਿੰਦੇ ਆ ਵੀ ਰੇਹ ਤੇ ਸਪਰੇਅ ਤੋਂ ਬਿਨਾਂ ਕੋਈ ਅੱਜ ਕੱਲ ਜਿਹੜੇ ਖੇਤ ਨੇ ਉਹ ਆਪਾਂ ਨੂੰ
ਆਪਾਂ ਨੂੰ ਮੱਕੀ ਦੇ ਵੀ ਕਮੈਂਟ ਆਏ ਸੀ ਪਹਿਲਾਂ ਵੀ ਮੱਕੀ ਸਪਰੇਅ ਤੋਂ ਬਿਨਾਂ ਹੁੰਦੀ
ਵੀ। ਚਾਚਾ ਜੀ ਨੇ ਬੀਜੀ ਸੀਗੀ ਸਪਰੇਅ ਤੋਂ ਬਿਨਾਂ, ਰੇਹ ਤੋਂ ਬਿਨਾਂ, ਉਹਦਾ ਹੁਣ ਆਟਾ ਵੀ ਇਹਨਾਂ ਨੇ ਤਿਆਰ ਕਰਨਾ, ਉਹਦੇ ਤੇ ਵੀ ਤੁਹਾਨੂੰ
ਨਾ। ਮੱਕੀ ਵਿਕ ਚੁੱਕੀ ਹੈ ਵੀਰੇ, ਆਟੇ ਨੂੰ ਤਾਂ ਰਹੀ ਨਹੀਂ।
ਵਿਕ ਗਈ?
ਹਾਂ, 5000 ਨੂੰ ਕੁਇੰਟਲ ਮੱਕੀ ਵਿਕ ਚੁੱਕੀ ਹੈ।
ਲਓ, ਇਹਨਾਂ ਦੀ ਮੱਕੀ ਆ ਜਿਹੜੀ 5000 ਰੁਪਏ ਨੂੰ ਕੁਇੰਟਲ ਵਿਕੀ ਆ ਬਿਨਾਂ ਰੇਹ ਤੇ ਸਪਰੇਅ ਤੋਂ। ਕਿਹਨੇ ਲੈਤੀ ਹੈ ਚਾਚਾ?
ਖਾਣ ਵਾਲਿਆਂ ਨੇ।
ਅੱਛਾ, ਪਿੰਡ ਵਾਲੇ?
40-40 ਕਿਲੋ ਦੀ ਭਰਤੀ ਕਰਤੀ ਤੀ ਆਪਾਂ।
ਠੀਕ ਹੈ।
ਤੇ ਕੋਈ 40 ਲੈ ਗਿਆ, ਕੋਈ 80 ਲੈ ਗਿਆ, ਕੋਈ ਕਿੰਨੀ ਲੈ ਗਿਆ, ਬਸ ਲੈ ਗਏ, ਸਾਰੀ ਵਿਕ ਚੁੱਕੀ।
ਲੈ ਵੀ ਮੱਕੀ ਦੋਸਤੋ ਹੁਣ ਕੋਈ ਆਸ ਨਾ ਰੱਖਿਓ, ਪਹਿਲਾਂ ਆਪਾਂ ਕਹਿੰਦੇ ਆਪਾਂ ਵੀਡੀਓ ਬਣਾਵਾਂਗੇ ਇਹਨਾਂ ਦੇ ਆਟਾ ਜਿਨ੍ਹਾਂ ਕੋਲੇ ਉਪਜੂ। ਪਰ ਕਿੰਨੀ ਨਿਕਲੀ ਚਾਚਾ ਮੱਕੀ?
ਮੱਕੀ ਆਪਣੀ 2 ਕੁਇੰਟਲ ਵਿਘੇ ਦੀ।
ਉਹ ਆਮ ਜਿਹੜੇ ਰੇਹ ਸਪਰੇਅ ਵਾਲੀ ਹੁੰਦੀ ਆ, ਉਹ ਤੇਰੇ ਹਿਸਾਬ ਨਾਲ ਕਿੰਨੀ ਕੁ ਨਿਕਲਦੀ ਆ?
ਉਹਦਾ ਮੰਨ ਲਓ ਹੁਣ ਆਪਾਂ ਤਾਂ ਪਹਿਲੀ ਵਾਰ ਲਾਈ ਆ, ਊਂ ਦੱਸਦੇ ਨੇ 5-6 ਕੁਇੰਟਲ ਦੇਖੋ ਨਿਕਲਦੀ ਆ।
ਉਹ ਵਿਕਦੀ ਫਿਰ ਕੀ ਰੇਟ ਆ?
ਉਹ ਤਾਂ ਇੱਕ ਦੀ ਹੁਣ ਜੇ ਆਪਾਂ ਦਾਣੇ 'ਚ ਪਾਉਣ ਲੈਂਦੇ ਹਾਂ, 2700 ਤਾਂ ਉਹ ਮਿਲ ਰਹੀ ਆ, ਖਾਣ ਵਾਲੀ ਐਤਕੀਂ ਹੋਊ 3000 ਤੋਂ ਉੱਪਰ ਮੇਰੇ ਹਿਸਾਬ।
ਆਪਣੇ ਵਾਲੀ 5000 ਨੂੰ।
ਆਪਾਂ 5000।
ਲਗਭਗ ਬਰਾਬਰ ਜੇ ਹੋਇਆ।
ਹਾਂ, ਚਲੋ ਬਰਾਬਰ ਨਹੀਂ, ਕੁਛ ਘੱਟ ਵੀ ਰਿਹਾ ਜੇ ਤਾਂ ਵੀ ਕੋਈ ਐਡੀ ਬਾਹਲੀ ਖਾਸ ਗੱਲ ਨਹੀਂ, ਐ ਤਾਂ ਹੈਗਾ ਵੀ ਆਪਾਂ ਕਾਮਯਾਬ।
ਅੱਛਾ ਚਾਚਾ, ਆਪਾਂ ਸੰਦੇਸ਼ ਕੀ ਦੇਣਾ ਚਾਹੁੰਦੇ ਆ ਹੋਰ ਕਿਸਾਨ ਵੀਰ ਨੇ ਜਿਹੜੇ, ਜਿਨ੍ਹਾਂ ਨੂੰ ਜਿਹੜੇ ਕਹਿੰਦੇ ਨੇ ਵੀ ਰੇਹ ਸਪਰੇਅ ਤੋਂ ਬਿਨਾਂ ਤਾਂ ਕੁਝ ਹੁੰਦਾ ਹੀ ਨਹੀਂ, ਉਹਨਾਂ ਨੂੰ ਦੱਸਣਾ ਕੀ ਚਾਹੁੰਦੇ ਆ?
ਸੰਦੇਸ਼ ਤਾਂ ਯਾਰ ਇੱਕ ਤੈਨੂੰ ਹੁਣ ਮੈਂ ਪੁਰਾਣੀ ਚੀਜ਼ ਦਿਖਾਵਾਂ, ਆਹ ਆਪਣੀ ਪਹੀ ਪੁਰਾਣੀ ਸੀ ਬਿਲਕੁਲ, ਇਹ ਮਾਰ ਮੂਰ ਕੇ ਸਹੀ ਕਰੀ ਏ। ਜੇ ਤੁਸੀਂ ਮੋਟਰ ਤੇ ਜਾ ਕੇ ਦੇਖੇ ਬਹਿ ਕੇ, ਮੈਂ ਕੱਲ ਸੋਚੀ ਇਹ ਗੱਲ।
ਠੀਕ ਹੈ।
ਵੀ ਜਿਵੇਂ ਆਪਣੇ ਪਹਿਲਾਂ ਖੇਤ ਦੇ ਰੇਤੇ ਦੀਆਂ ਪਹੀਆਂ ਜੀਆਂ ਹੋਰ, ਹਾਂ, ਜਮਾ ਉਹੀ ਚੀਜ਼ ਫੀਲਿੰਗ ਆਉਂਦੀ ਉੱਥੋਂ ਬੈਠਿਆਂ ਤੋਂ।
ਅੱਛਾ, ਇਹ ਤਿਆਰ ਕਰ ਲਈ ਆਪਾਂ।
ਹਾਂ, ਸਾਫ਼ ਕਰੀ ਸੀ ਇਹ, ਵੈਸੇ ਆਲੇ ਦੁਆਲੇ ਮਿੱਟੀ ਮੁੱਟੀ ਵਾਹਣਾਂ ਚ ਪਾ ਲਈ, ਇਹ ਪੁਰਾਣੀ ਪਹੀ ਆਪਣੀ।
ਠੀਕ ਹੈ।
ਤੇ ਅਸੀਂ ਜੇ ਪੁਰਾਣੇ ਉਸ 'ਚ ਜਾਂਦੇ, ਬਿਮਾਰੀਆਂ ਘੱਟ ਸੀ ਉਦੋਂ ਲੋਕਾਂ ਨੂੰ।
ਉਹ ਘਟਣਗੀਆਂ ਤਾਂ ਆਟੋਮੈਟਿਕ ਬਿਮਾਰੀਆਂ ਆਪਾਂ ਆਪ ਸਹੇੜੀਆਂ।
ਘਟਣਗੀਆਂ। ਹਾਂ।
ਬਿਮਾਰੀਆਂ ਕਿਸੇ ਨੇ ਤਾਂ ਆਪਾਂ ਨੂੰ ਦਿੱਤੀਆਂ ਨਹੀਂ।
ਇੱਕ ਚੀਜ਼ ਹੋਰ ਕਲੀਅਰ ਕਰ ਦਿੰਦੇ ਆਪਾਂ, ਇਹ 'ਚ ਕੱਖਾਂ ਵਾਲੀ ਦਵਾਈ ਵੀ ਪਾਈ ਨਹੀਂ ਸੀ ਪਹਿਲਾਂ।
ਠੀਕ।
ਪਾਈ ਨਹੀਂ ਸੀ ਨਾ।
ਠੀਕ।
ਵੀ ਆਪਾਂ ਜੇ ਕੁਛ ਹੋ ਗਿਆ ਤਾਂ ਹੁਣ ਸਪਰੇਅ ਦਾ ਹੱਲ ਹੈਗਾ ਉਹਦਾ। ਇਹ ਜੋ ਮਿਰਚ ਬੂਟੀ ਜੀ ਹੋਈ ਤੀ, ਉਹਦੀ ਆਪਾਂ ਇੱਕ ਸਪਰੇਅ ਜ਼ਰੂਰ ਮਾਰੀ ਹੈ।
ਠੀਕ ਹੈ।
ਤੇ ਜਦੋਂ ਆਪਾਂ ਨਾ ਹੁੰਦੇ ਚੀਜ਼ ਵੀ ਪਹਿਲਾਂ ਪਾਉਣੀ ਆ, ਤੇ ਸਪਰੇਅ ਅੱਗੇ ਵੀ ਤਕਰੀਬਨ ਮਾਰਨੀ ਪੈਂਦੀ ਆ।
ਮਾਰਨੀ ਪੈਂਦੀ ਸਾਰਿਆਂ ਨੂੰ।
ਹੋ ਜਾਂਦੀ ਆ ਬਾਅਦ।
ਉਹ ਸਾਰੇ ਹੀ ਮਾਰਦੇ ਆ ਮੇਰੇ ਹਿਸਾਬ ਨਾਲ ਤਾਂ।
ਤੇ ਇਹਦੇ ਨਾਲ ਹੁਣ ਇੱਕ ਉਹੀ ਸਪਰੇਅ ਕੱਲੀ ਹੋਈ ਵੀ, ਹੋਰ ਕੁਝ ਨਹੀਂ ਹੋਇਆ ਪਿਆ। ਨਹੀਂ, ਨਾ ਬਿਮਾਰੀ ਹੋਣ ਦੇ ਕਾਰਨ ਵੀ ਐਤਕੀਂ ਲੋਕਾਂ ਨੇ ਤਿੰਨ ਤਿੰਨ ਸਪਰੇਹਾਂ ਕਰਤੀਆਂ।
ਠੀਕ ਹੈ। ਸੋ ਕਿਸਾਨ ਵੀਰੋ, ਇਹ ਤੁਹਾਨੂੰ ਬੇਨਤੀ ਹੈ, ਦੇਖੋ ਚਾਚਾ ਜੀ ਨੇ ਦੱਸਿਆ, ਕਿਉਂਕਿ ਮੇਰਾ ਕਿੱਤਾ ਕਿਸਾਨੀ ਨਹੀਂ ਹੈਗਾ, ਮੈਨੂੰ ਕਿਸਾਨੀ ਬਾਰੇ ਇੰਨੀ ਜਾਣਕਾਰੀ ਵੀ ਹੈ ਨਹੀਂ। ਇਹਨਾਂ ਨੂੰ ਪਤਾ ਹੈ ਕਿਉਂਕਿ ਇਹ ਖੇਤੀ ਕਰਦੇ ਆ, ਜਨਮ ਤੋਂ ਖੇਤੀ ਕਰਦੇ ਆ, ਤੇ ਇਹ ਕਹਿੰਦੇ ਵੀ ਐਤਕੀਂ ਬਿਮਾਰੀ ਘੱਟ ਪਈ ਆ। ਇਹੀ ਹੈ ਬਾਰਿਸ਼ ਹੁੰਦੀ ਰਹੀ ਨਾਲ ਹੁੰਦੇ ਹਨਾ, ਜਿਹੜੇ ਮਾੜਾ ਮੋਟਾ ਹੈਗਾ ਸੀਗਾ।
ਘੱਟ ਸੀ ਐਤਕੀਂ ਜਾਂ ਕੋਈ ਮੌਸਮ ਹੁੰਦਾ ਕਿਸੇ ਟਾਈਮ ਐਤਕੀਂ ਬਹੁਤ ਬਿਮਾਰੀ ਘੱਟ ਰਹੀ ਆ ਆਪਣੇ ਏਰੀਏ ਦੇ ਵਿੱਚ ਖਾਸ ਕਰਕੇ।
ਠੀਕ ਹੈ।
ਤੇ ਕੁਛ ਤਾਂ ਇੱਕ ਮੈਂ ਕੱਲ ਦੇਖੀ ਸੀ ਵੀਡੀਓ ਪਾ ਰਿਹਾ ਸੀ ਕੋਈ ਇਹਦੀ ਆਪਣੇ ਮੁਸਲ ਦੀ।
ਠੀਕ ਹੈ।
ਉਹਨੂੰ ਬਹੁਤ ਬਿਮਾਰੀ ਲੱਗੀ ਹੋਈ ਸੀ, ਸ਼ੀਥ ਫਲੈਟ।
ਸੋ ਦੋਸਤੋ ਵੀ ਹੁਣ ਤੁਸੀਂ ਦੇਖੋ ਵੀ ਜੇ ਤੁਸੀਂ ਬਿਨਾਂ ਬਿਮਾਰੀ ਤੋਂ ਤੁਹਾਡੀ ਫਸਲ ਦੇ ਉੱਤੇ ਉਹੀ ਇੱਕ ਜ਼ਹਿਰ ਹੀ ਪਾਈ ਜਾਂਦੇ ਹੋ, ਫਿਰ ਆਪਾਂ ਉੱਥੋਂ ਕੀ ਕੱਢਾਂਗੇ ਯਾਰ?
ਜੇ ਜ਼ਹਿਰ ਬੀਜਾਂਗੇ ਤਾਂ ਜ਼ਹਿਰ ਹੀ ਮਿਲਣੀ ਹੈ, ਅੰਮ੍ਰਿਤ ਬੀਜਾਂਗੇ ਤਾਂ ਅੰਮ੍ਰਿਤ ਹੀ ਮਿਲੂਗਾ। ਹੁਣ ਇੰਨੀ ਸੋਹਣੀ ਫਸਲ ਖੜੀ ਆ ਚਾਚੇ ਦੀ, ਕੋਈ ਵੀ ਬੰਦਾ ਇਹਨਾਂ ਨਾਲ ਗੱਲ ਕਰ ਸਕਦਾ। ਚਾਚਾ ਜੀ, ਆਪਣਾ ਮੋਬਾਈਲ ਨੰਬਰ ਕਿੰਨਾ?
8194815893।
8194815893। ਹੋਰ ਵੀ ਕਿਸੇ ਵੀਰ ਨੇ, ਕਿਸੇ ਕਿਸਾਨ ਭਰਾ ਨੇ ਗੱਲ ਕਰਨੀ ਹੈ ਇਹਨਾਂ ਨਾਲ, ਫੋਨ ਨੰਬਰ ਤੇ ਕਰ ਸਕਦੇ ਹੋ। ਇਹਨਾਂ ਨੂੰ ਮਿਲਣਾ ਤਾਂ ਸਾਡਾ ਪਿੰਡ ਟਿੱਬਾ, ਤਹਿਸੀਲ ਧੂਰੀ, ਜ਼ਿਲ੍ਹਾ ਸੰਗਰੂਰ। ਲਗਭਗ ਇਹ ਜ਼ਿਆਦਾ ਟਾਈਮ ਖੇਤ ਹੀ ਹੁੰਦੇ ਨੇ। ਇਹਨਾਂ ਦਾ ਖੇਤ ਆ ਜਿਹੜਾ ਟਿੱਬੇ ਤੋਂ ਮਨਾਲ ਨੂੰ ਰੋਡ ਜਾਂਦਾ ਹੈ, ਧੂਰੀ ਰਾਏਕੋਟ ਰੋਡ ਦੇ ਬਿਲਕੁਲ ਉੱਤੇ ਆ ਤੇ ਮੋਟਰ ਥੋੜੀ ਜਿਹੀ ਹਟਵੀਂ ਆ, ਇਹ ਲਗਭਗ ਖੇਤ ਹੀ ਹੁੰਦੇ ਨੇ। ਸੋ ਦੋਸਤੋ, ਬੇਨਤੀ ਕਰਾਂ ਯਾਰ, ਜਿੰਨਾ ਵੀ ਹੋ ਸਕਦਾ ਹੈ, ਜੇ ਆਪਾਂ ਨੂੰ ਘਟਾਇਆ ਜਾਵੇ ਰੇਹਾਂ ਸਪਰੇਆਂ ਨੂੰ, ਚਾਚਾ, ਫਰਕ ਤਾਂ ਪਊਗਾ ਹੀ ਨਾ।
ਘਟਾ ਸਕਦੇ ਆਪਾਂ। ਆਪਾਂ ਤਾਂ ਚਲੋ ਪੰਗਾ ਵੀ ਇੱਕ ਸਾਰੇ ਜੀ ਲੈ ਲਿਆ ਸੀ ਇਕੱਠਾ। ਹਾਂ। ਤੇ ਜੇ ਆਪਾਂ ਮੰਨੀਏ ਹੁਣ ਵਿੱਚ ਕਹਿੰਦੇ ਵੀ ਯਾਰ ਜੇ ਕਿੱਲਾ ਕਿੱਲਾ ਕਰਕੇ ਤੂੰ ਕਰਦਾ ਵੀ ਇੱਕ ਵਾਰੀ ਚੱਲ ਕਿੱਲੇ, ਮਖਾਂ ਯਾਰ ਨੁਕਸਾਨ ਤਾਂ ਉਨਾ ਹੀ ਹੋਣਾ।
ਉਨਾ ਹੀ ਹੋਣਾ ਸੀ।
ਜੇ ਆਪਾਂ 5 ਕਿੱਲੇ ਵਾਹਣ ਆਪਣਾ, ਜੇ 5 ਕਿੱਲੇ ਦਾ ਆਪਾਂ 5 ਸਾਲ ਚ ਕਿੱਲੇ ਕਿੱਲੇ ਨਾਲ ਆਰ ਲਾਉਂਦੇ।
ਹਾਂ, ਕੰਮ ਤਾਂ
5 ਸਾਲ ਨੁਕਸਾਨ ਹੋਣ ਦੀ ਇੱਕੇ ਲੱਤ ਝਟਕਾ ਲਾ ਕੇ ਚੱਲ। ਊਂ ਮੰਨ ਜੇ ਕੋਈ ਬੰਦਾ ਆਪਣੀ ਸਲਾਹ ਨਾ ਕਰਦਾ, ਜਿੰਨਾ ਘੱਟ ਆਪਾਂ ਖਾ ਲਿਆ ਪਹਿਲਾਂ, ਉਨਾ ਅਗਲੇ ਨੂੰ ਆਪਾਂ ਖਾਣ ਨਹੀਂ।
ਖਾਣ ਨਹੀਂ, ਕਿਉਂਕਿ ਤਜਰਬਾ ਹੀ ਨਹੀਂ ਸੀ, ਬਿਨਾਂ ਤਜਰਬੇ ਤੋਂ।
ਆਪਾਂ ਬਿਨਾਂ
ਤਜਰਬੇ ਤੋਂ ਫੱਟੇ ਚੱਕਦੇ ਵੀ ਹਾਂ ਚੱਲ ਕੋਈ।
ਤਕਰੀਬਨ ਆਪਾਂ ਕੰਮ ਤਾਂ ਜਿੰਨੇ ਕਰੇ ਨੇ ਬਿਨਾਂ ਤਜਰਬੇ ਤੋਂ ਹੀ ਕਰੇ ਨੇ ਸਾਰੇ, ਚਾਹੇ ਕਿਸੇ 'ਚ ਕਾਮਯਾਬ ਹੋਏ, ਚਾਹੇ ਕਿਸੇ 'ਚ ਫੇਲ ਹੋਏ।
ਠੀਕ ਹੈ।
ਤੇ ਇਹ ਵੀ ਬਿਨਾਂ ਤਜਰਬੇ ਤੋਂ ਚੱਕੇ ਸੀ।
ਬਸ ਹੌਲੀ ਹੌਲੀ ਬੰਦਾ ਲੱਗਦਾ, ਨੂੰ ਪਤਾ ਲੱਗਦਾ ਇਹ ਚੀਜ਼ਾਂ।
ਜੇ ਕੋਈ ਕਹਿੰਦਾ ਵੀ ਨਹੀਂ ਕੁਛ ਇੱਕ ਦੋ ਕੁ ਦੀ, ਬਾਹਲੀ ਦਾ ਯਾਰ ਪਤਾ ਹੀ ਹੈ ਤੈਨੂੰ, ਆਪਾਂ ਕਿਸੇ ਦੀ ਛੇਤੀ ਮੰਨਦੇ ਤੇ ਜੇ ਆਪਾਂ
ਮੰਨਦੇ ਨਹੀਂ ਹੈਗੇ, ਹਾਂ। ਚਾਚਾ, ਹੁਣ ਇੱਕ ਬੇਨਤੀ ਹੈ, ਦੇਖ ਮੱਕੀ ਵਾਲੇ ਦਿਨ, ਜਿੱਦਣੇ ਮੱਕੀ ਅਸੀਂ ਤੋੜੀ ਸੀ, ਜਦੋਂ ਲਾ ਲਓ, ਉਦਣ ਇਹਨਾਂ ਨੇ ਦੱਸਿਆ ਨਹੀਂ ਮੈਨੂੰ, ਵੀਡੀਓ ਨਹੀਂ ਬਣਾਈ ਗਈ। ਹੁਣ ਜਿੱਦਣੇ ਆਪਾਂ ਵੱਢਣੀ ਹੈ ਜੀਰੀ, ਉਦਣ ਆਪਾਂ ਵੀਰੇ ਵੀਡੀਓ ਇੱਕ ਹੋਰ ਪਾਵਾਂਗੇ, ਆਪਾਂ ਨੂੰ ਪਤਾ ਲੱਗੂ ਇਹ ਚੋਂ ਕਿੰਨੀ ਨਿਕਲਦੀ ਆ। ਆਪਾਂ ਦੱਸਣਾ ਵੀ ਭਾਈ ਅਸੀਂ
ਨਾ, ਆਪਾਂ ਹਕੀਕਤ ਕਲੀਅਰ ਦੱਸਾਂਗੇ ਬਾਅਦ ਚ ਵੀ।
ਸੱਚੀ ਚੀਜ਼ ਬਣਾ ਕੇ ਵੀਡੀਓ ਉਦਣੇ, ਉਦੋਂ ਦੂਜੇ ਦਿਨ ਦਾ ਉਦਣੇ ਅਸੀਂ ਕੱਟਦਿਆਂ ਦੀ ਵੀਡੀਓ ਬਣਾਵਾਂਗੇ, ਜਿੱਦਣੇ ਇਹਨੂੰ ਕੱਟਾਂਗੇ, ਉਦੋਂ ਬਾਅਦ ਅਸੀਂ ਦੱਸਾਂਗੇ ਵੀ ਇੰਨੇ ਕੁਆਂਟਲ ਭਾਈ ਇਹਦੇ ਵਿੱਚੋਂ ਨਿਕਲੀ ਆ, ਹਾਲੇ ਤੱਕ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ ਕਰਿਆ। ਸੋ ਫਸਲ ਬਹੁਤ ਸੋਹਣੀ ਹੈ, ਫਸਲ ਮਨ ਨੂੰ ਲੱਗਦੀ ਆ, ਦੇਖ ਕੇ ਰੂਹ ਖੁਸ਼ ਹੋ ਜਾਂਦੀ ਆ। ਜਿਹਨੂੰ ਆਪਾਂ ਕਹਿੰਦੇ ਵੀ ਜਦੋਂ ਕੋਈ ਬੰਦਾ ਕੰਮ ਕਰਦਾ ਹੈ, ਜਦੋਂ ਉਹਦੀ ਮਿਹਨਤ ਰੰਗ ਲਿਆਉਂਦੀ ਹੈ ਨਾ, ਤਾਂ ਉਦੋਂ ਜੀ ਲੱਗਦਾ ਖੇਤ। ਹੁਣ ਇੱਥੇ ਆ ਕੇ ਫਸਲ ਨੂੰ ਦੇਖ ਕੇ ਆਟੋਮੈਟਿਕ ਐਂ ਹੁੰਦਾ ਵੀ ਯਾਰ ਵਾਕਈ ਬੰਦੇ ਨੇ ਕਮਾਲ ਕਰ ਰੱਖੀ ਹੈ। ਸੋ ਦੋਸਤੋ, ਅਗਲੀ ਵੀਡੀਓ ਦੇ ਵਿੱਚ ਚਾਚੇ ਨੂੰ ਫੇਰ ਮਿਲਾਂਗੇ। ਸੋ ਉਦੋਂ ਲਈ ਧੰਨਵਾਦ। ਸਤਿ ਸ੍ਰੀ ਅਕਾਲ ਦੋਸਤੋ, ਸਾਰਿਆਂ ਨੂੰ ਧੰਨਵਾਦ।